ਰਮਨ ਜੀ, ਸਭ ਤੋਂ ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਆਲ ਓਵਰ ਸਿਨੈਰੀਓ ਕੀ ਚੱਲ ਰਿਹਾ ਹੈ। ਇੰਨਾ ਸਟ੍ਰਿਕਟ 2024 ਜਿਵੇਂ ਜਨਵਰੀ ਦੇ ਵਿੱਚ ਬਹੁਤ ਜ਼ਿਆਦਾ ਵੀਜ਼ੇ ਆਏ ਆ, ਹਰੇਕ ਪ੍ਰੋਫਾਈਲ ਦੇ ਵੀਜ਼ੇ ਆਏ, ਪਰ ਉਸ ਤੋਂ ਬਾਅਦ ਲਗਾਤਾਰ ਹਰੇਕ ਕੰਟਰੀ ਬਹੁਤ ਹੀ ਸਟ੍ਰਿਕਟ ਹੋ ਰਹੀ ਹੈ। ਤੇ ਕੀ ਕਾਰਨ ਹੈ ਇਸ ਦਾ? ਸਟੂਡੈਂਟ ਨੂੰ ਕਿੰਨੇ ਕੁ ਨੁਕਸਾਨ ਇਸ ਦੇ ਨਾਲ ਹੋ ਰਹੇ ਆ, ਜਾਂ ਕੋਈ ਜਾਣਾ ਵੀ ਚਾਹੁੰਦਾ ਤਾਂ ਕਿਵੇਂ ਜਾ ਸਕਦਾ ਹੈ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਸਿਨੈਰੀਓ ਹੈ ਜਿਹੜਾ ਸਟ੍ਰਿਕਟਨੈਸ ਜੋ ਹੋਣ ਦਾ ਕਾਰਨ ਹੈ, ਪਹਿਲੀ ਚੀਜ਼ ਹੈ ਦੋ ਜਿਹੜੀ ਚੀਜ਼ ਆਮ ਹੋ ਜਾਂਦੀ ਹੈ ਤੇ ਉਹਦੀ ਚੀਜ਼ ਦਾ ਮਿਸਯੂਜ਼ ਬਹੁਤ ਜ਼ਿਆਦਾ ਹੁੰਦਾ, ਚਾਹੇ ਉਹ ਕਿਸੇ ਵੀ ਕੰਟਰੀ 'ਚ ਲਾ ਲਓ, ਚਾਹੇ ਤੁਸੀਂ australia ਦੀ ਗੱਲ ਕਰ ਲਓ, ਚਾਹੇ ਤੁਸੀਂ Canada ਦੀ ਗੱਲ ਕਰ ਲਓ, ਚਾਹੇ ਤੁਸੀਂ UK, US, ਸਾਰੀਆਂ ਕੰਟਰੀਆਂ ਦੀ ਗੱਲ ਕਰ ਲੈਂਦੇ ਹਾਂ ਆਪਾਂ। ਤੁਸੀਂ ਆਪ ਹੀ ਦੇਖਿਆ ਹੋਊਗਾ ਵੀ Canada 'ਚ ਜੋ ਸਿਨੈਰੀਓ ਰਿਹਾ ਲਾਸਟ ਈਅਰ, ਬਹੁਤ ਸਾਰਾ ਉਹਨਾਂ ਨੇ ਵੀਜ਼ਾ ਅਪਰੂਵਲ ਦਿੱਤਾ, ਬਹੁਤ ਸਾਰੇ ਵਿਜ਼ਟਰ ਵੀਜ਼ਾ ਇਸ ਸਾਲ ਵੀ ਦਿੱਤੇ ਤੇ ਉਹਦੇ ਵਿੱਚ ਤੁਸੀਂ ਲੰਬੀਆਂ ਲੰਬੀਆਂ ਐਡਾਂ ਦੇਖੀਆਂ ਹੋਣੀਆਂ, ਕੋਈ ਕਹਿੰਦਾ ਵੀ ਮਦਰ ਸਨ ਚਲੇ ਜਾਓ ਕਿ ਫਾਦਰ ਸਨ ਚਲੇ ਜਾਓ, ਵਿਜ਼ਟਰ ਤੇ ਜਾਓ, ਰੀਚ ਕਰਾਓ, ਇੱਦਾਂ ਦੀਆਂ ਚੀਜ਼ਾਂ। ਜਿਹੜੀਆਂ ਚੀਜ਼ਾਂ ਦੇਖੋ ਆਪਾਂ ਦੇਖਦੇ ਹਾਂ, ਉਹ ਹਾਈ ਕਮਿਸ਼ਨ ਯਾਨੀ ਕਿ ਐਮਬੈਸੀਆਂ ਵੀ ਇਸ 'ਤੇ ਨਜ਼ਰ ਰੱਖਦੀਆਂ। ਸੋ ਦਿਨ ਬ ਦਿਨ ਸਖਤੀ ਦਾ ਇੱਕ ਜੋ ਰਵੱਈਆ ਹਰ ਕੰਟਰੀ ਅਪਣਾ ਰਹੀ ਹੈ, ਚਾਹੇ ਉਹ Canada, ਚਾਹੇ US, ਚਾਹੇ ਉਹ UK, ਚਾਹੇ ਤੁਸੀਂ ਗੱਲ ਕਰੋ australia ਦੀ, ਉਹਦੇ ਵਿੱਚ ਨਾ ਕਿਤੇ ਨਾ ਕਿਤੇ ਜੋ ਭਾਗੀਦਾਰ ਹੈ ਉਹ ਆਪਾਂ ਇਹ ਰੂਲ ਦੀ ਸਖਤਾਈ ਕਰਾਉਣ ਦਾ ਯਾਨੀ ਕਿ ਸਾਰੀਆਂ ਧਿਰਾਂ ਬਰਾਬਰ ਦੀਆਂ ਹੈ। ਜਿਵੇਂ ਕਿ ਏਜੰਟ ਵੀ ਆਪਾਂ ਲਾ ਲਈਏ, ਏਜੰਟਾਂ ਦੀ ਵੀ ਮੁੱਖ ਭੂਮਿਕਾ ਉਹਨਾਂ ਵਿੱਚ ਅਤੇ ਪਲੱਸ ਸਟੂਡੈਂਟ ਦੀ ਵੀ। ਜਿਹੜੇ ਸਟੂਡੈਂਟ ਏਜੰਟ ਇੱਥੋਂ ਭੇਜਦੇ ਆ, ਸਟੂਡੈਂਟ ਕਈ ਵਾਰ ਉੱਥੇ ਜਾ ਕੇ ਪੜ੍ਹਦੇ ਨਹੀਂ ਗੇ। ਸੋ ਇਹਨਾਂ ਚੀਜ਼ਾਂ ਕਰਕੇ ਬਹੁਤ ਸਾਰੇ ਇੱਦਾਂ ਦੇ ਰਵੱਈਏ ਉਹਨਾਂ ਨੂੰ ਡਿਸੀਜਨ ਲੈਣੇ ਪਏ ਸਰਕਾਰਾਂ ਨੂੰ ਉਹਨਾਂ ਦੀਆਂ ਨੂੰ, ਜੋ ਕਿ ਖਾਸ ਕਰਕੇ ਭਾਰਤੀ ਸਟੂਡੈਂਟ, ਇੰਡੀਅਨ ਸਟੂਡੈਂਟ ਲਈ ਉਹ ਡਿਸੀਜਨ ਆ ਕਿਤੇ ਨਾ ਕਿਤੇ ਸਹੀ ਨਹੀਂ ਹੈ। ਹਾਂ, ਬਹੁਤ ਸਾਰੀਆਂ ਡਿਸੀਜਨ ਇੱਦਾਂ ਦੇ ਵੀ ਆ ਜੋ ਕੁਛ ਹੱਦ ਤੱਕ ਬਹੁਤ ਵੀ ਸਹੀ ਨੇ, ਜੋ ਅੱਗੇ ਜਾ ਕੇ ਉਸ ਚੀਜ਼ ਦਾ ਆਉਣ ਵਾਲੇ ਸਟੂਡੈਂਟ ਨੂੰ ਬਹੁਤ ਵਧੀਆ ਫਾਇਦਾ ਮਿਲੂਗਾ।
ਬਿਲਕੁਲ, ਕਾਫੀ ਚੇਂਜਿੰਗ ਹੋਏ ਆ। ਜੇ ਆਪਾਂ Canada ਦੀ ਗੱਲ ਕਰੀਏ, ਸਭ ਤੋਂ ਪਹਿਲਾਂ GIC ਦੇ ਵਿੱਚ ਵਾਧਾ ਹੁੰਦਾ ਹੈ, ਉਸ ਤੋਂ ਬਾਅਦ ਵਰਕ ਪਰਮਿਟ ਨੂੰ ਲੈ ਕੇ ਨਵੇਂ-ਨਵੇਂ ਅਨਾਉਂਸਮੈਂਟਸ ਹੁੰਦੀਆਂ, ਹੋਰ ਵੀ ਕਿੰਨੇ ਚੇਂਜਿੰਗ ਜਿਹੜੇ ਆਏ ਆ। ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਵੀਜ਼ਾ ਪ੍ਰਾਪਤ ਕਰ ਰਹੇ ਆ। ਓਮ ਗਲੋਬਲ ਦੇ YouTube page ਤੇ ਜਾਂ ਆਪਣਾ Instagram page ਤੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਵੀਜ਼ੇ ਡੇਲੀ ਰਿਸੀਵ ਹੁੰਦੇ ਆ, ਉਹਨਾਂ ਦੇ ਨਾਲ ਵੀਡੀਓ ਹੁੰਦੀਆਂ ਨੇ, ਸਟੂਡੈਂਟਸ ਦੀਆਂ ਫੋਟੋਜ਼ ਹੁੰਦੀਆਂ ਨੇ।
ਮੇਰਾ ਕਹਿਣ ਦਾ ਮਤਲਬ ਹੈ ਕਿ ਜੇਕਰ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਰਮਨ ਸਰ ਨੂੰ ਮਿਲਣਾ ਤਾਂ ਚੰਡੀਗੜ੍ਹ ਆਉਣਾ ਪਊਗਾ, ਨਹੀਂ ਤਾਂ ਤੁਸੀਂ ਜਲੰਧਰ, ਅੰਮ੍ਰਿਤਸਰ, ਬਠਿੰਡਾ, ਜਮਨਾ ਨਗਰ ਔਰ ਪਿਹੋਵਾ ਦੇ ਵਿੱਚ ਵੀ ਕਿਸੇ ਨੇੜਲੇ ਆਫਿਸ ਓਮ ਗਲੋਬਲ ਦੇ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਤੇ ਸਰ, Canada ਦਾ ਸਿਨੈਰੀਓ ਕਿਵੇਂ ਦੇਖਦੇ ਹੋ, ਫਿਊਚਰ ਕੀ ਦੇਖਦੇ ਹੋ ਸਟੂਡੈਂਟ ਨੂੰ ਲੈ ਕੇ? ਕਿਉਂਕਿ ਸਟੂਡੈਂਟ ਇੱਕ ਤਾਂ ਇੰਟਰਸਟ ਵੀ ਘੱਟ ਦਿਖਾ ਰਿਹਾ Canada ਦੇ ਲਈ, ਉਹਨਾਂ ਨੂੰ ਐਂ ਲੱਗਦਾ ਉੱਥੇ ਜਾ ਕੇ ਕੰਮ ਨਹੀਂ ਹੈਗਾ, ਪੈਸੇ ਬਹੁਤ ਲੱਗ ਜਾਣੇ ਆ।
ਦੇਖੋ, ਜੇ ਆਪਾਂ ਗੱਲ ਕਰੀਏ Canada ਦੀ ਸਿਨੈਰੀਓ ਨੂੰ ਲੈ ਕੇ, ਜੋ ਕੰਮ ਦੀ ਗੱਲ ਕਰੀਏ, ਕੰਮ ਪਹਿਲੀ ਚੀਜ਼ ਆ। ਕੰਮ ਕਰਨ ਵਾਲੇ ਵਾਸਤੇ ਕੰਮ ਹੈਗਾ ਜੇ ਬੰਦੇ ਕੋਲੇ ਸਕਿੱਲ ਹੈਗੇ ਆ। ਮੈਂ ਅੱਜ ਹੀ ਪੜ੍ਹ ਰਿਹਾ ਸੀਗਾ, ਅੱਜ ਮੈਂ ਸਵੇਰੇ ਇਸ ਚੀਜ਼ ਤੇ ਸਟੱਡੀ ਕਰ ਰਿਹਾ ਸੀ ਵੀ ਕਿਉਂ Canada ਦਾ ਆਉਣ ਵਾਲਾ ਫਿਊਚਰ ਕੀ ਆ। Canada ਦਾ ਆਉਣ ਵਾਲਾ ਫਿਊਚਰ ਜੇ ਦੇਖਿਆ ਜਾਵੇ, 2028 ਤੱਕ ਉਹਨਾਂ ਦੇ ਸਕਿੱਲ ਟਰੇਡ ਜੋ ਕਿ ਜੌਬ ਕਰਦੇ ਨੇ ਉੱਥੇ, ਯਾਨੀ ਕਿ ਸਕਿੱਲ ਵਾਲੇ ਬੰਦੇ ਉੱਥੇ ਜੌਬ ਕਰਦੇ ਨੇ, ਜਿਵੇਂ ਕਿ ਪਲੰਬਰ, ਕਾਰਪੈਂਟਰ, ਹੋਰ ਬਹੁਤ ਸਾਰੀ ਕੈਟਾਗਰੀਆਂ ਜਿਨ੍ਹਾਂ ਦੀ ਸਕਿੱਲ ਜਿਹੜੀ ਆਪਾਂ ਜਿਨ੍ਹਾਂ ਨੂੰ ਆਪਾਂ ਸਕਿੱਲ ਲੇਬਰ ਕਹਿੰਦੇ ਆ, ਉਹ 2028 ਤੱਕ ਰਿਟਾਇਰਮੈਂਟ ਹੋ ਜਾਣਗੇ, ਰਿਟਾਇਰ ਹੋ ਜਾਣਗੇ ਤੇ ਉਹਨਾਂ ਦੀ ਜੋ ਜਨਸੰਖਿਆ ਹੈ, ਜਿਹੜੀ ਸਕਿੱਲ ਹੈ, ਉਹ ਰਿਟਾਇਰਮੈਂਟ ਦੀ ਜੋ ਨੰਬਰ ਹੈ ਉਹ ਲਗਭਗ 7.5 ਲੱਖ ਹੈ। ਇਹਦਾ ਮਤਲਬ ਹੈ ਜੀ ਅੱਜ ਆਪਾਂ 2024 ਚ ਬੈਠੇ ਆ ਤੇ 2027 28 ਚ ਜਾ ਕੇ 7.5 ਲੱਖ ਬੰਦਾ ਇਹੋ ਜਿਹਾ ਹੈਗਾ ਜੋ ਆਪਣੀ ਰਿਟਾਇਰਮੈਂਟ ਲੈ ਲੂਗਾ ਆਪਣੇ ਕੰਮ ਤੋਂ। ਸੋ ਉਸ ਰਿਟਾਇਰਮੈਂਟ ਨੂੰ ਭਰਨ ਲਈ ਬਹੁਤ ਸਾਰੇ ਬੰਦਿਆਂ ਦੀ ਲੋੜ ਹੋਊਗੀ, ਪਰ ਉਹ ਬੰਦੇ ਉਹਨਾਂ ਨੂੰ ਉਹੀ ਚਾਹੀਦੇ ਆ ਜਿਹੜੇ ਸਕਿੱਲ ਵਾਲੇ ਚਾਹੀਦੇ ਨੇ। ਸਕਿੱਲ ਦੀ ਗੱਲ ਜੇ ਆਪਾਂ ਕਰੀਏ, ਜੇ ਸਕਿੱਲ ਆਉਂਦਾ ਤਾਂ ਤਾਂ ਹੀ ਜਾਣਾ। ਜੋ ਆਪਣੇ ਚੀਜ਼ਾਂ ਹੈ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੈ, ਜੇ ਤੁਸੀਂ ਸਕਿੱਲ ਨਹੀਂ ਕਰ ਸਕਦੇ ਨਾ ਤੇ ਤੁਸੀਂ ਉੱਥੇ ਜਾ ਕੇ ਸਰਵਾਈਵ ਨਹੀਂ ਕਰ ਸਕਦੇ। Canada ਦਾ ਸਿਨੈਰੀਓ ਬਹੁਤ ਵਧੀਆ ਆਉਣ ਵਾਲਾ, ਬਟ ਜੇ ਤੁਸੀਂ ਅੱਜ ਦੇ ਸਿਨੈਰੀਓ ਨੂੰ ਦੇਖੀਏ ਤਾਂ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਪੈਦਾ ਹੋ ਰਹੀਆਂ, ਸਰਵਾਈਵ ਕਰਨਾ ਥੋੜ੍ਹਾ ਜਿਹਾ ਔਖਾ ਹੈ। ਬਟ ਕਿਤੇ ਨਾ ਕਿਤੇ ਜੇ ਸਰਵਾਈਵ ਕਰਨਾ ਸੌਖਾ ਉਹਨਾਂ ਲਈ ਹੈ ਜਿਨ੍ਹਾਂ ਕੋਲੇ ਸਕਿੱਲ ਦੀ ਨੌਲੇਜ ਆ, ਜਿਨ੍ਹਾਂ ਕੋਲੇ ਹੱਥਾਂ ਦੇ ਹੁਨਰ ਹੈਗੇ ਆ। ਜੇ ਆਪਾਂ ਗੱਲ ਕਰੀਏ ਜੀ, ਇੱਕ ਕਹਾਵਤ ਆ ਵੀ ਉੱਥੇ ਜਾ ਕੇ ਟਰੱਕ ਚਲਾਉਣਾ ਵੀ, ਟਰੱਕ ਵਾਲਾ ਹੁਣ ਕੰਮ ਗਿਆ ਹੈ। ਜੇ ਤੁਸੀਂ ਉੱਥੇ ਜਾ ਕੇ ਕੋਈ ਗੈਸ ਦਾ ਕੰਮ ਕਰਦੇ ਹੋ, ਗੈਸ ਪਾਈਪ ਸਟੇਸ਼ਨ 'ਤੇ ਕੰਮ ਕਰਦੇ ਹੋ, ਗੈਸ ਦੀ ਫਿਟਿੰਗ ਕਰਦੇ ਹੋ, ਜਾਂ ਫਿਰ ਤੁਸੀਂ ਮਕੈਨਿਕ ਦਾ ਕੰਮ ਕਰਦੇ ਹੋ, ਜਾਂ ਤੁਸੀਂ ਖਰਾਦ ਦਾ ਕੰਮ ਕਰਦੇ ਹੋ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਸਕਿੱਲ। ਯਾਨੀ ਕਿ ਹੁਣ ਜੇ ਤੁਸੀਂ ਉੱਥੇ ਇਹ ਸੋਚੋਗੇ ਵੀ ਜਾ ਕੇ ਕੱਪੜੇ ਗੰਦੇ ਨਾ ਹੋਣ, ਉਹ ਵਾਲੀ ਜੋਬ ਕਰਨੀ ਹੈ, ਤੇ ਉਹ ਵਾਲੀ ਜੋਬ 'ਚ ਤੁਸੀਂ ਕਾਮਯਾਬ ਨਹੀਂ ਹੋਵੋਗੇ। ਉਹਨਾਂ ਨੂੰ ਪੀਜੇ ਬਰਗਰਾਂ ਵਾਲੇ ਨਹੀਂ ਬੰਦੇ ਚਾਹੀਦੇ ਜੋ ਕਿ ਉੱਥੇ ਜਾ ਕੇ ਪੈਕਿੰਗ ਕਰਨ ਜਾਂ ਫਿਰ ਉੱਥੇ ਜਾ ਕੇ ਸਭ ਉਹਨਾਂ ਦਾ ਫੂਡ ਕਾਊਂਟਰ ਵਾਲੇ ਬੰਦੇ ਨਹੀਂ ਚਾਹੀਦੇ। ਸੋ ਉਹਨਾਂ ਨੂੰ ਬੰਦੇ ਉਹੀ ਚਾਹੀਦੇ ਆ ਜੋ ਉੱਥੇ ਜਾ ਕੇ ਸਕਿੱਲ ਦਿਖਾ ਸਕਣ ਆਪਣਾ। ਉੱਥੇ ਕਾਰਪੈਂਟਰਾਂ ਦੀ ਬਹੁਤ ਡਿਮਾਂਡ ਆ। ਲਗਭਗ 2030 ਤੱਕ 3 ਮਿਲੀਅਨ ਘਰ ਉਹਨਾਂ ਨੇ ਟਾਰਗੇਟ ਕੀਤਾ ਹੈ ਵੀ 30 ਲੱਖ ਅਸੀਂ ਘਰ ਬਣਾਵਾਂਗੇ। ਸੋ 30 ਲੱਖ ਘਰ ਬਣਾਉਣ ਲਈ ਉਹਨਾਂ ਨੂੰ ਬੰਦੇ ਵੀ ਚਾਹੀਦੇ ਆ ਜਿਹੜੇ ਉੱਥੇ ਜਾ ਕੇ ਘਰ ਬਣਾਉਣਗੇ। ਉੱਥੇ ਪਲੰਬਰ ਵੀ ਚਾਹੀਦੇ, ਉੱਥੇ ਪੇਂਟਰ ਵੀ ਚਾਹੀਦੇ, ਉੱਥੇ ਇਲੈਕਟ੍ਰੀਸ਼ੀਅਨ ਵੀ ਚਾਹੀਦੇ, ਉੱਥੇ ਆਰਕੀਟੈਕਟ ਵੀ ਚਾਹੀਦੇ, ਉੱਥੇ ਸਿਵਲ ਵਰਕ ਦਾ ਕੰਮ ਕਰਨ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਚਾਹੀਦੀਆਂ, ਜੋ ਇੱਦਾਂ ਦੀਆਂ ਕੈਟਾਗਰੀਆਂ ਹੈ ਜਿਨ੍ਹਾਂ ਵਿੱਚ ਜਾ ਕੇ ਅੱਗੇ ਕਾਮਯਾਬ ਹੋਇਆ ਜਾ ਸਕਦਾ ਹੈ। ਜੇ ਆਪਾਂ Canada ਨੂੰ ਅੱਜ ਦੀ ਡੇਟ ਵਿੱਚ ਨਿੰਦੀ ਜਾਵਾਂਗੇ ਵੀ ਉੱਥੇ ਕੰਮ ਹੈ ਨਹੀਂ, ਉੱਥੇ ਨਾ ਜਾਓ, ਉੱਥੇ ਭੁੱਖੇ ਮਰ ਰਹੇ ਨੇ। ਜੇ ਆਪਾਂ ਗੱਲ ਕਰੀਏ ਭੁੱਖਾ ਤਾਂ ਜਦੋਂ ਉਸ ਵਾਹਿਗੁਰੂ ਪਰਮੇਸ਼ਰ ਨੇ ਆਪਾਂ ਨੂੰ ਢਿੱਡ ਦਿੱਤਾ ਹੈ ਤੇ ਉਹ ਦਾਣਾ ਪਾਣੀ ਦਾ ਇੰਤਜ਼ਾਮ ਜ਼ਰੂਰ ਕਰਕੇ ਭੇਜਦਾ ਹੈ ਵੀ ਕਿੱਥੇ ਅੱਜ ਦਾਣਾ ਪਾਣੀ ਸਾਡਾ ਲਿਖਿਆ ਹੈ। ਸੋ ਭੁੱਖੇ ਮਰਨ ਵਾਲਾ ਤਾਂ ਕੰਮ ਹੈ ਨਹੀਂ ਗਾ ਕਿਤੇ ਵੀ, ਬਟ ਕਿਤੇ ਨਾ ਕਿਤੇ ਜੇ ਆਪਾਂ ਉਸ ਚੀਜ਼ ਨੂੰ ਲੈ ਕੇ ਚੱਲੀਏ ਨਾ ਵੀ ਹਾਂਜੀ ਜੇਬਾਂ 'ਚ ਨੋਟ ਪਈ ਜਾਣੇ ਆ, ਤੇ ਜੇਬਾਂ 'ਚ ਨੋਟ ਪੈਣ ਵਾਲੀ ਕੰਮ ਬੰਦ ਹੋ ਗਿਆ ਹੈ। ਸੋ ਸਟਰਗਲ ਹੈਗਾ, ਜੇ ਸਟਰਗਲ ਲੈ ਕੇ ਕਾਮਯਾਬ ਹੋਵੋਗੇ ਤਾਂ ਵਧੀਆ ਰਹੋਗੇ। ਜੇ ਸੋਚ ਕੇ ਜਾਓਗੇ ਵੀ ਹਾਂਜੀ ਜਾਣ ਸਾਰ ਦਰੱਖਤਾਂ ਨੂੰ ਡਾਲਰ ਲੱਗੇ ਨੇ, ਉੱਥੇ ਜਾ ਕੇ ਤੋੜਨੇ ਹੀ ਹੈ, ਉਹ ਕੰਮ ਨਹੀਂ ਹੈਗਾ, ਉਹ ਕਿਤੇ ਵੀ ਹੈ ਨਹੀਂਗਾ, ਚਾਹੇ ਤੁਸੀਂ australia, ਚਾਹੇ ਤੁਸੀਂ UK, ਚਾਹੇ ਤੁਸੀਂ USA, ਤੁਹਾਨੂੰ ਸਟਰਗਲ ਕਰਨੀ ਪੈਣੀ ਆ।